ਗੱਲ ਕਰ ਇੱਕੇ।
ਹਾਂਜੀ।
24,000 ਦੀਆਂ ਕਹਿੰਦਾ।
24।
12 12। ਛੋਟੇ ਕੱਦ ਨੇ, ਲਿੱਸੀਆਂ ਬੱਕਰੀਆਂ ਨੇ।
ਉਹ ਤਾਂ ਜੀ ਸਾਰਾ।
ਗਾਹਕ ਇੰਨਾ ਮੰਡੀ ਦੇ ਅੰਦਰ ਹੈ ਨਹੀਂ, ਦੇ ਦਿਓ, ਗਰੀਬ ਆਦਮੀ ਆ, ਰਾਜਸਥਾਨ ਚੋਂ ਆਇਆ ਵਿਚਾਰਾ। ਹੈ? ਹੋਰ ਕਿੰਨੇ ਦੀਆਂ ਦੇਣੀਆਂ ਨੇ? ਹੈ?
30,000 ਤੋਂ ਘੱਟ ਨਹੀਂ।
ਨਾ, 38 ਦੀਆਂ ਛੋਟੇ ਭਾਈ ਨਹੀਂ ਵਿਕਦੀ। ਫਿਰ ਤੇਰੀ ਮਰਜ਼ੀ ਹੈ, ਬਿਠਾਈ ਰੱਖ। ਹੂੰ?
ਸਾਡੇ ਕੱਢ ਕੇ ਲਾ ਰਾਜੂ, ਉਹ ਵੀ ਆਪੀ ਜੇ ਵੀਡੀਓ ਚ ਲਾਉਣਾ ਲੱਭੀ ਆਪੀ ਆ।
25 ਦੀਆਂ ਦੇ ਦੇ।
ਵੀਡੀਓ ਬਹੁਤ ਦੇ ਕੱਢ, ਵੀਡੀਓ ਬਾਹਲੀ ਦੇ ਦੇ ਤੇਰੀਆਂ ਕੱਢ।
26 ਦੀਆਂ ਦੇ ਦੇ, ਹੋਰ ਦੱਸ ਕੀ ਕਰਾਂ?
ਨੇੜੇ ਹੋ ਬਈ, ਨੇੜੇ ਹੋ।
ਨੇੜੇ ਹੈ।
26.5 ਦੀਆਂ ਦੇ ਦੇ, 27 ਦੀਆਂ ਦਿੰਦਾ।
ਨਾ ਮਾਰੋ, ਉਹਨਾਂ ਨੂੰ ਵੀ ਥੱਲੇ ਲਾ।
27 ਦੀਆਂ ਦੇ ਦੇ, ਹੁਣ ਦੱਸ ਕੀ ਕਰਾਂ? ਅੜੀ ਕਰੇ ਤਾਂ ਸੌਦੇ ਨਹੀਂ ਵਿਕਦੇ।
ਡਾਇਲੋਗ ਮਾਰ ਕੇ ਦੱਸ ਦੱਸ ਫਿਰ।
ਬਾਬਾ ਜੀ, ਕਿੱਥੇ ਮਾਲ ਤੇਰਾ? ਅੱਛਾ।
32,000 ਦੇ ਦੇ ਦਾਂਗੇ ਤੇ ਇਹ ਤੋਂ ਘੱਟ।
ਗੱਲ ਸੁਣ ਲੈ ਮੇਰੀ।
ਇਹ ਤੋਂ ਘੱਟ ਨਹੀਂ।
ਊਂ ਇੱਕਾਂ ਨੂੰ ਬੈਠਾ ਢਾਈ ਢੇਰੀ।
ਹਾਂ, ਐ ਮਾਰ ਡਾਇਲੋਗ।
ਕਰਦਾ ਹੇਰਾ ਫੇਰੀ।
ਹਾਂ, ਬੁੱਧੂ।
ਬੁੱਧੂ ਮਰੇਲੇ ਵਾਲਾ ਹੈ। ਮਰੇਲੇ ਦਾ। ਮਰੇਲਾ ਤਾਂ ਬਹੁਤ ਦੂਰ ਹੈ। ਹੈਡੋਂ ਦੇ ਮੇਲੇ ਕਨੀ।
ਨਾਨਕੇ ਰਹਿੰਦਾ ਇੱਥੇ, ਸਹੁਰਿਆਂ ਦੇ ਘਰੇ।
ਅੱਛਾ।
ਨਾ, ਨਾ, ਰਾਜੂ, ਹੁਣ ਤਾਂ ਨਿਬੜ ਗਿਆ, ਹੋ ਗਿਆ ਸੌਦਾ।
ਕਿਵੇਂ ਬਸੂ ਸਹੁਰਿਆਂ ਦੇ ਘਰ ਤੀਵੀਂ ਕਹਿੰਦਾ ਜਿਹੜੀ ਚੱਸ ਕਰੇ ਪੇਕਿਆਂ ਦੀ। ਲੈ ਬੱਕਰੀਆਂ ਮੇਰੀ ਸੁਣ ਲੈ, ਵੇਚ ਦੇਣਾ। 500 ਰੁਪਇਆ ਦਲਾਲੀ ਹੈ ਮੇਰਾ, ਪਿੱਛੋਂ ਕਹਦੇ। ਆ ਵੀਡੀਓ ਚ ਕਹਿਣਾ, ਲੋਕ ਬਦਨਾਮ ਤਾਂ ਕਰਦੇ ਨੇ।
ਠੀਕ ਹੈ।
ਲਿੱਦ ਖਾਵੇ ਜੇ ਹਾਥੀ ਦੀ ਖਾਵੇ, ਢਿੱਡ ਤਾਂ ਭਰੇ ਸਾਲੀ ਨਾਲ। ਮੀਂਗਣ ਖਾਏ ਤੋਂ ਢਿੱਡ ਸਾਡਾ ਭਰਦਾ ਨਹੀਂ। ਬੱਕਰੀਆਂ ਵੇਚਤੀ, ਉਹਦਾ ਹੱਥ ਕਰ। 28,000 ਦੀ ਚੱਕ।
ਇਹ ਤੋਂ ਘੱਟ ਨਹੀਂ।
28.5 ਦੀਆਂ, 29 ਦੀਆਂ।
ਲੈਣ ਦੇਣ ਵਾਲੀ ਗੱਲ ਹੀ ਕਰੀ ਆਪਾਂ।
ਕਰ ਲੈਣ ਦੇਣ।
ਲੈਣ ਦੇਣ ਵਾਲੀ ਕਰੀ ਆ। ਨਾ, ਨਾ, ਨਾ।
ਚੱਲ, ਹੁਣ ਇਹ ਚ ਦਮ ਨਹੀਂ। ਤੇਰੀਆਂ ਚੂੜੀਆਂ ਵਧੀਆ ਚਾੜਤੀਆਂ ਨੇ ਮੈਂ ਸਿਰੇ।
ਠੀਕ ਹੈ।
ਹੈ? ਉਹਦਾ ਹੱਥ ਕਰ ਮਾੜਾ ਜਿਹਾ, ਲਾ ਲੈ ਕਿ ਸੱਟ ਯਾਰ ਮੇਰੇ ਲਈ।
ਲਾ ਦੇ, ਲਾ ਦੇ।
ਗਰੀਬ ਆਦਮੀ ਆ, ਤੈਨੂੰ ਵੀ ਨਹੀਂ ਮਰਵਾਉਂਦਾ।
ਦੇਖ ਲਓ ਤਾਂ।
ਉਰੇ ਆ, ਚੱਕ, ਪੂਰੀਆਂ ਹੋ ਗਈਆਂ 30 ਦੀਆਂ।
ਨਾ, ਨਾ।
30 ਦੀਆਂ, 30 ਦੀਆਂ, 30 ਦੀਆਂ, 30 ਦੀਆਂ, 30.5 ਦੀਆਂ, ਜਾਂ ਹੋ ਗਈਆਂ 31 ਦੀਆਂ। ਚੱਕ। ਹੋ ਗਈਆਂ ਬਸ। ਆ ਜਾ, ਦੇ ਰੁਪਈਏ।
ਹੋ ਗਈ।
ਓਏ ਐ ਸੌਦੇ ਨਹੀਂ ਹੁੰਦੇ ਬਾਈ, ਵਾਲ ਪੱਟੇ ਤੋਂ ਮੁਰਦੇ ਹੌਲੇ ਨਹੀਂ ਹੁੰਦੇ। ਮਰ ਗਿਆ ਜੇ ਚੱਕਣਾ ਪਊ, ਹੋਰ ਕੋਈ ਨਹੀਂ ਚੱਕਦਾ, ਚੱਕਣਾ ਆਪਦੇ ਨੂੰ ਪਊ। ਉਹ ਦਿਨ ਵੀ ਆ ਗਏ ਹੁਣ।
ਚੱਕੂਗਾ ਰਾਜੂ ਆ ਗਏ।
ਆ ਗਏ ਬਈ, ਗੱਲ ਸੁਣ ਮੇਰੀ, ਜੇ ਸ਼ਰੀਕ ਤੇ ਜਾਵੇਂਗਾ ਤਾਂ ਤੇਰੇ ਆਊ, ਕੋਈ ਨਹੀਂ ਆਉਂਦਾ ਨਹੀਂ। ਇਹ ਬਿੜੀਆਂ ਹੋ ਗਈਆਂ। ਹਾਂ, ਜੇ ਕਿਸੇ ਨਾਲ ਭੋਗ ਤੇ ਜਾਵੇਂਗਾ ਤਾਂ ਤੇਰੇ ਨਾਲ ਜਾਊ ਨਹੀਂ, ਜਾਂਦਾ ਹੀ ਨਹੀਂ।
ਨਹੀਂ ਜਾਂਦਾ।
ਹਾਂ, ਇਹ ਕੰਮਾਂ ਦੀਆਂ ਹੀ ਬਿੜੀਆਂ ਹੋ ਗਈਆਂ ਹੁਣ।
ਟੈਨਸ਼ਨ ਲੈ ਤੂੰ।
ਤਰੀਕੇ ਦੇਖੋ ਵਰਤ ਕੇ।
ਦੋ ਧਾਰ ਨਾ ਮਾਰੋ, ਰਾਜੂ ਬੈਠਾ ਹੈਗਾ।
ਕੋਈ ਬਾਤ ਕੋਈ, ਰਾਜੂ ਬੈਠੇ ਥੇ ਯਾਰ, ਪੈਸਾ ਨਹੀਂ ਹੈ।
ਯਾਰ, ਇਹਨਾਂ ਦਾ ਕੁਛ ਨਹੀਂ ਮਾੜਾ, ਸੂ ਪੈਣਗੀਆਂ, ਅਸ ਲੱਗ ਜਾਣੀਆਂ, ਫੰਡਰਾਂ ਹੋਣਗੀਆਂ ਸਾਲੀਆਂ। ਅਸਲ ਵਿੱਚ ਤਾਂ ਅੱਜ ਕੱਲ ਫੰਡਰ ਮਿਲਦੀ ਨਹੀਂ।
ਤਾਰਾਂ ਦੇ ਜਾਂਦੀਆਂ
ਦੋਨੇ। ਹਾਂ, ਹੋ ਜਾਣਗੀਆਂ, ਬੱਚੇ ਨੇ ਥੱਲੇ, ਸਾਨੂੰ ਕੋਈ ਉਹ ਨਹੀਂ। ਫੰਡਰਾਂ ਕਹਿ ਕੇ ਲਈਆਂ ਨੇ, ਸੂਣ ਵਾਲੀਆਂ ਕਹਿ ਕੇ ਲਈਆਂ ਹੀ ਨਹੀਂ। ਕੌਡੀਆਂ ਦੇ ਭਾਅ ਚ ਲੈ ਲੇ ਨਾਗ, ਲੈ ਪੈਸੇ ਦਿਓ ਜੀ।
ਕਿੰਨੇ ਦਾ ਹੋਇਆ?
ਸਹੀ ਹੈ, ਮੈਂ ਤਾਂ ਪਹਿਲਾਂ ਹੀ ਦੇਖ ਲਿਆ ਯਾਰ।
ਕਿੰਨੇ ਦਾ ਹੋਇਆ ਰਾਜੂ?
ਨਾ, ਰੁਕੇ ਹੋਏ ਨਹੀਂ ਹੈਗੇ ਬਾਈ।
31।
ਅਸੀਂ ਵੀ ਤੁਹਾਡੀ ਸੁੱਖ ਮੰਗ ਕੇ ਤੁਰਦੇ ਆਂ। ਤੜਕੀ ਪ੍ਰਮਾਤਮਾ ਮਾਰ ਸਮਾਰ ਤੋਂ ਬਚਾਈ, ਇੱਜ਼ਤ ਰੱਖੀ ਦੁਨੀਆ ਦੇ ਵਿੱਚ, ਕਿਸੇ ਦਾ ਮਾੜਾ ਨਾ ਕਰਾਈ।
1, 2, 3, 4।
ਆ ਤੇਰਾ ਬਾਈ ਸਾਈ ਵਾਲਾ।
ਬੱਚੀ ਉਹ ਚੜ ਕੇ ਬੱਚਾ ਕੱਢਦੀ ਵਿੱਚ ਤੇ ਆ ਥੱਲੇ ਨਾ ਉੱਤੇ ਬਹਿ ਜਾ ਚੰਗਾ ਚਾਦਰਾਂ।
ਉਹਨਾਂ ਦਾ ਸੱਚੇ ਇਹ ਬਾਈਆਂ ਦਾ, ਦੂਇਆਂ ਦਾ। ਸਾਈ ਵਾਲਾ ਉਹਨਾਂ ਦਾ ਹੈ, ਦੂਈ ਪਾਰਟੀ ਦਾ। ਕਿੱਥੇ ਆ ਬੰਦੇ ਆਪਣੇ?
ਚਾਰਾਂ ਦਾ ਹੋਇਆ ਰਾਜੂ?
ਉਹਨਾਂ ਦਾ ਹੈ ਸਾਈ ਵਾਲਾ। ਹਾਂ, ਇਹਦਾ 50 ਵਾਲਾ ਸੀ, ਉੱਥੇ ਮੋੜਤਾ ਸੀ ਮੈਨੂੰ। ਹਾਂ, ਇਹ ਉਹਨਾਂ ਮੁੰਡਿਆਂ ਦਾ ਹੈ, 500 ਰੁਪਏ ਵਿਚਾਰਿਆਂ ਦਾ।
ਆ ਚਾਰਾਂ ਦਾ ਰਾਜੂ 31 ਦਾ ਹੋਇਆ?
ਹਾਂ, ਦੋ ਮੇਮਣੀਆਂ ਨੇ ਜੀ ਥੱਲੇ, ਦੋ ਬੱਕਰੀਆਂ ਨੇ।
ਕਿੰਨੇ ਦਾ ਹੋ ਗਿਆ?
31,000 ਦਾ ਜੀ। ਉਹ ਦੂਏ ਬੰਦੇ ਤਾਂ ਭਲਾ ਕਿੱਥੇ ਨੇ? ਲਓ ਜੀ ਬਾਈ, ਬਾਈ ਬਾਬੇ। 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30। ਆ 31 ਮੈਂ ਜੀ। 500 ਰੁਪਏ ਨਾ ਗਏ ਜੀ, ਐ ਨਾ ਕਰ, ਨਾ ਦੇ ਚਾਹੇ, ਕੋਈ ਗੱਲ ਨਹੀਂ।
500 ਰੁਪਏ।
500 ਰੁਪਇਆ ਕਿਹਾ।
ਪਹਿਲਾਂ ਕਿਹਾ ਵੀਰੇ ਮੈਂ, ਨਾ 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 ਜੀ, ਤੁਹਾਡੀ ਮਰਜ਼ੀ ਹੈ, ਨਾ ਦੇ, ਤੂੰ ਰੱਖ ਲੈ, ਇਹ ਰੱਖ ਲੈ।
ਫਿਰ ਤੂੰ 1000 ਨਹੀਂ, 1000 ਨਹੀਂ ਨਹੀਂ ਰਾਜੂ, ਗੱਲ
ਬੱਕਰੀਆਂ ਤੇਰੀਆਂ ਵੇਚਤੀਆਂ ਨਾ, ਬੱਕਰੀਆਂ ਵੇਚਤੀਆਂ ਕੋਈ ਨਾਗ ਜੀ ਨਾਗ ਨਾ, ਫਿਰ ਰੱਖ ਲੈ।
ਵੀਡੀਓ 'ਚ ਮੈਂ ਕਿਹਾ। ਨਹੀਂ ਗਿਆ ਨਾ।